ਹੁੰਦੀਆਂ, ਉਹ ਵੀ ਕਿਤੇ ਟਾਈਮ ਨਹੀਂ ਮਿਲਦਾ। ਜੇ ਕਿਤੇ ਮਿਲਣਾ ਹੀ ਪਵੇ ਤੇ ਕਿੱਥੇ ਮਿਲਣਾ ਪੈਂਦਾ ਹੈ? ਜਾਂ ਚਰੀ ਓਲੇ ਜਾਂ ਮੂਸਲ ਓਲੇ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ। ਆਓ ਜੀ ਸ਼ਰਨਜੀਤ ਜੀ। ਹਾਂ ਬਈ, ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ, ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ ਲਾਲ ਫੁੱਲਾਂ ਵਾਲੀ ਸਾਡੇ ਤੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਆਹੇ, ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ ਤੈਨੂੰ
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਆਹੇ ਆਹੇ, ਬਣ ਗਿਆ ਬਾਪੂ ਤੇਰਾ ਵੈਰੀ ਸਾਡੇ ਪਿਆਰ ਦਾ। ਅੱਛਾ ਵੀ ਵੀਰੋ, ਇਹ ਫੁੱਲਾਂ ਵਾਲੀ ਰਜਾਈ ਤੇ ਇਹ ਫੁੱਲਾਂ ਵਾਲੀ ਰਜਾਈ ਤੇ ਅੱਜ ਸਾਰੇ ਪੰਜਾਬ ਦੇ ਵਿੱਚ ਡਾਂਸ ਹੋ ਰਿਹਾ ਹੈ, ਹਰ ਖੁਸ਼ੀ ਦੇ ਮੌਕੇ ਤੇ ਡਾਂਸ ਹੋ ਰਿਹਾ ਹੈ। ਇੱਥੋਂ ਤੱਕ ਕਿ ਪਹਿਲਾਂ ਪਿੰਡਾਂ 'ਚ ਜੰਜ ਚੜ੍ਹਦੀ ਹੁੰਦੀ ਸੀ, ਪਹਿਲਾਂ ਪਿੰਡਾਂ 'ਚ ਜੰਜ ਚੜ੍ਹਦੀ ਹੁੰਦੀ ਸੀ ਤੇ ਬੈਂਡ ਵਾਲੇ ਸਵੇਰੇ ਸਵੇਰੇ ਤਰਜ਼ ਵਜਾਉਂਦੇ ਹੁੰਦੇ ਸੀ, ਆਜ ਮੇਰੇ ਯਾਰ ਕੀ ਸ਼ਾਦੀ ਹੈ। ਮੇਰਾ ਖਿਆਲ ਅੱਜ ਕੱਲ੍ਹ ਪੰਜਾਬ ਦੇ ਜਿਹੜੇ ਪਿੰਡ 'ਚ ਮਰਜ਼ੀ ਜੰਜ ਚੜ੍ਹਦੀ ਵੇਖ ਲਓ, ਬੈਂਡ ਵਾਲੇ ਸਵੇਰੇ ਸਵੇਰੇ ਹੀ ਟੱਕਰੇ ਹੁੰਦੇ ਆ, ਕੋਠੇ ਕੋਠੇ ਵਿਹੜੇ ਵਿੱਚ ਆ ਜੀ ਮਿੱਤਰਾ। ਐ ਸ਼ਰਨਜੀਤ ਜੀ ਗਾ ਰਹੇ ਨੇ ਕੋਠੇ ਕੋਠੇ ਵਿਹੜੇ ਵਿੱਚ ਆ ਜੀ ਮਿੱਤਰਾ। ਤੇ ਜੇ ਕਿਤੇ ਨਾਲ ਨਾਲ ਆਪਾਂ ਐਕਸ਼ਨ ਕਰਨ ਵਾਲੀ ਬੀਬੀ ਨੂੰ ਬੁਲਾ ਲਈਏ, ਅਹ ਲੱਕ ਹਿਲਾਉਣ ਵਾਲੀ ਬੀਬੀ ਨੂੰ ਬੁਲਾ ਲਈਏ, ਐਕਸ਼ਨ ਕਰਨ ਵਾਲੀ ਬੀਬੀ ਨੂੰ ਬੁਲਾ ਲਈਏ, ਮੇਰਾ ਖਿਆਲ ਜ਼ਿਆਦਾ ਮਜ਼ਾ ਆਏਗਾ। ਆਓ ਜੀ ਜਰਾ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ ਲਾਲ ਫੁੱਲਾਂ ਵਾਲੀ ਸਾਡੇ ਤੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਆਹੋ, ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਹਾਂ ਬਈ, ਚਲੋ ਥੋੜਾ ਇੱਕ ਪਾਸੇ ਆਇਆ ਵੀ ਆਇਆ, ਦੂਜੇ ਪਾਸੇ। ਓਹੋ, ਪਿੱਛੇ ਗੱਲ ਨਹੀਂ, ਪਿੱਛੇ ਉਹ ਕੋਈ ਨਹੀਂ, ਪਿਛਾਂਹ ਜਾ। ਬਣ ਗਿਆ ਬਾਪੂ ਤੇਰਾ ਵੈਰੀ ਸਾਡੇ ਪਿਆਰ ਦਾ, ਸਾਰੀ ਰਾਤ ਰਹਿੰਦਾ ਨੀ ਖੰਗੂਰੇ ਜਿਹੇ ਮਾਰਦਾ। ਬਣ ਗਿਆ। ਐ ਬੀਬੀ ਗੱਲ ਇਹ ਹੈ, ਐ ਕੀ ਫੁੱਲਾਂ ਵਾਲੀ ਰਜਾਈ ਕੀ ਹੈ? ਫੁੱਲਾਂ ਵਾਲੀ ਰਜਾਈ। ਐਕਸ਼ਨ ਇਦਾਂ ਦੇ ਕਰ, ਐਕਸ਼ਨ ਇਦਾਂ ਦੇ ਕਰ ਜਿੱਦਾਂ ਸੱਚੀ ਮੁੱਚੀ ਰਜਾਈ ਚ ਹੋਣ ਡਏ ਹੁੰਦੇ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣ ਆ ਕੋਈ ਐਕਸ਼ਨ ਨਾ, ਕੋਈ ਐਕਸ਼ਨ, ਐਦਾਂ ਦੇ ਐਕਸ਼ਨ ਤੇ ਲੋਕੀ ਲਾਣੀ ਮੰਜੀ ਤੇ ਕਰੀ ਫਿਰਦੇ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ ਲਾਲ ਫੁੱਲਾਂ ਵਾਲੀ ਸਾਡੇ ਤੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਓਹੋ, ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਖਿੱਚ ਕੇ ਬਣ ਗਿਆ ਬਾਪੂ ਤੇਰਾ ਵੈਰੀ ਸਾਡੇ ਪਿਆਰ ਦਾ, ਸਾਰੀ ਰਾਤ ਸਾਰੀ ਰਾਤ ਰਹਿੰਦਾ ਨੀ ਖੰਗੂਰੇ ਜਿਹੇ ਮਾਰਦਾ। ਬਣ ਗਿਆ ਬਾਪੂ ਤੇਰਾ ਵੈਰੀ ਸਾਡੇ ਪਿਆਰ ਦਾ, ਸਾਰੀ ਰਾਤ ਰਹਿੰਦਾ ਨੀ ਖੰਗੂਰੇ ਜਿਹੇ ਮਾਰਦਾ। ਬੜੀ ਹੀ ਬਿੜਕ ਨਾਲ ਸੌਂਦਾ ਹੰਨੜੇ ਨੀ, ਡਾਂਗ ਸੰਮਾ ਵਾਲੀ ਪਾਵੇ ਨਾਲ ਲਾਈ ਹੁੰਦੀ ਆ। ਬੜੀ ਹੀ ਬਿੜਕ ਨਾਲ ਸੌਂਦਾ ਹੰਨੜੇ ਨੀ, ਡਾਂਗ ਸੰਮਾ ਵਾਲੀ ਪਾਵੇ ਨਾਲ ਲਾਈ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ ਲਾਲ ਫੁੱਲਾਂ ਵਾਲੀ ਸਾਡੇ ਤੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਓਹੋ, ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਦੱਬੇ ਦੱਬੇ ਪੈਰੀ ਕੋਠੇ ਲੰਬੜਾ ਦਾ ਟੱਪੂ ਕੇ, ਲੰਗੀ ਵੇ ਗਵਾਂਢੀਆਂ ਦੀ ਕੁੱਤੀ ਕੋਲੋਂ ਬਚ ਕੇ। ਦੱਬੇ ਦੱਬੇ ਪੈਰੀ ਕੋਠੇ ਲੰਬੜਾ ਦਾ ਟੱਪੂ ਕੇ, ਲੰਗੀ ਵੇ ਗਵਾਂਢੀਆਂ ਦੀ ਕੁੱਤੀ ਕੋਲੋਂ ਬਚ ਕੇ।
ਹਰੇ ਰਿਤਮ
ਸੱਜੇ ਹੱਥ ਮੰਜਾ ਹੁੰਦਾ ਨਿੱਕੀ ਭੈਣ ਦਾ ਵੇ, ਸੁੱਤੀ ਡਿਉੜੀ ਵਿੱਚ ਵੱਡੀ ਭਰਜਾਈ ਹੁੰਦੀ ਆ।
ਢੋਲ ਢੋਲ।
ਸੱਜੇ ਹੱਥ ਮੰਜਾ ਹੁੰਦਾ ਨਿੱਕੀ ਭੈਣ ਦਾ ਵੇ, ਸੁੱਤੀ ਡਿਉੜੀ ਵਿੱਚ ਵੱਡੀ ਭਰਜਾਈ ਹੁੰਦੀ ਆ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ, ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਓਹੋ, ਦਿੱਤਾ ਹੋਵੇ ਯਾਰਾਂ ਨੂੰ ਮਸ਼ੂਕਾਂ ਨੇ ਜੇ ਟਾਈਮ ਨੀ। ਅੱਛਾ ਵੀ ਵੀਰੋ, ਐ ਫੁੱਲਾਂ ਵਾਲੀ ਰਜਾਈ ਕੈਸਟ ਦੇ ਵਿੱਚ, ਫੁੱਲਾਂ ਵਾਲੀ ਰਜਾਈ ਕੈਸਟ ਦੇ ਵਿੱਚ, ਫੁੱਲਾਂ ਵਾਲੀ ਰਜਾਈ ਗੀਤ ਦੇ ਵਿੱਚ ਤਾੜੀਆਂ ਵੱਜੀਆਂ ਹੋਈਆਂ, ਉਹ ਵੱਖਰੀ ਗੱਲ ਹੈ। ਉਹ ਆਕਟੋਪੈਡ ਚੋਂ ਵੱਜੀਆਂ ਨੇ, ਮਸ਼ੀਨ ਚੋਂ ਵੱਜੀਆਂ ਨੇ, ਮਸ਼ੀਨੀ ਤਾੜੀਆਂ ਵੱਜੀਆਂ ਨੇ ਇਹ ਗੀਤ ਦੇ ਵਿੱਚ, ਪਰ ਆਪਾਂ ਰੀਜਨਲ ਤਾੜੀਆਂ ਮਾਰਨੀਆਂ। ਇਹ ਜਿਨ੍ਹਾਂ ਜਿਨ੍ਹਾਂ ਨੂੰ ਆਪਣੇ ਵੀਰ ਸਤਨਾਮ ਸਾਗਰ ਨਾਲ ਪਿਆਰ ਹੈ, ਫੁੱਲਾਂ ਵਾਲੀ ਰਜਾਈ ਨਾਲ ਪਿਆਰ ਹੈ, ਉਹ ਮੇਰੇ ਵੀਰ ਗੀਤ ਦੇ ਨਾਲ ਨਾਲ, ਢੋਲ ਦੇ ਨਾਲ ਨਾਲ, ਫੁੱਲਾਂ ਵਾਲੀ ਰਜਾਈ ਦੇ ਨਾਲ ਨਾਲ ਤਾੜੀਆਂ ਜ਼ਰੂਰ ਮਾਰਨਗੇ। ਹਾਂ ਬਈ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ, ਇੱਕ ਮਿੰਟ ਬਈ, ਰਿਦਮ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ। ਆ ਕੋਈ ਗੱਲ ਹੈ ਯਾਰ? ਐ ਮੇਰੇ ਨੌਜਵਾਨ ਵੀਰ ਆ, ਆਸ਼ਕ ਯੂਨੀਅਨ ਵਾਲੇ ਆ, ਜਿਨ੍ਹਾਂ ਵਾਸਤੇ ਫੁੱਲਾਂ ਵਾਲੀ ਰਜਾਈ ਲਿਖਣੀ ਪਈ, ਗਾਉਣੀ ਪਈ, ਐ ਮੇਰੇ ਵੀਰ ਤਾੜੀਆਂ ਨਹੀਂ ਮਾਰ ਰਹੇ ਯਾਰ, ਆ ਕੋਈ ਗੱਲ ਹੈ? ਐ ਖਾਸ ਕਰਕੇ ਐ ਬਹੁਤ ਸਾਰੇ ਮੇਰੇ ਵੀਰ ਟਰੈਕਟਰਾਂ ਵਾਲੇ ਵੀਰ, ਐ ਟਰੈਕਟਰਾਂ ਵਾਲੇ ਮੇਰੇ ਵੀਰ, ਐ ਜਦੋਂ ਗੁਆਂਢਣ ਲਾਗੋਂ ਲੰਘਦੇ ਆ ਨਾ ਮੇਰੇ ਵੀਰ, ਬੜੇ ਚੌੜੇ ਹੋ ਕੇ ਲੰਘਦੇ, ਡੈਕ ਦੀ ਆਵਾਜ਼ ਹੋਰ ਉੱਚੀ ਕਰਕੇ ਲੰਘਦੇ, ਕੱਦੂ ਮਾਰ ਲੈ ਗਵਾਂਢ ਨੇ। ਤੇ ਮੇਰੇ ਵੀਰ ਤਾੜੀਆਂ ਕਿੰਨੇ ਮਾਰਨੀਆਂ ਹੁਣ? ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ। ਹਾਂ ਬਈ, ਕੱਲੀ ਢੋਲਕ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ। ਆ ਕੋਈ ਗੱਲ ਹੈ ਯਾਰ? ਐ ਬਹੁਤ ਸਾਰੇ ਮੇਰੇ ਵੀਰ ਹਾਲਾਂ ਵੀ ਤਾੜੀਆਂ ਨਹੀਂ ਮਾਰ ਰਹੇ, ਬਹੁਤ ਸਾਰੇ ਮੇਰੇ ਵੀਰ ਹਾਲਾਂ ਵੀ ਤਾੜੀਆਂ ਨਹੀਂ ਮਾਰ ਰਹੇ। ਉਹਨੂੰ ਆਪਣੀ ਆਪਣੀ ਮਸ਼ੂਕ ਦੀ ਸਹੁੰ ਜਿਹੜਾ ਤਾੜੀ ਨਾ ਮਾਰੇ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ। ਵੈਰੀ ਗੁੱਡ, ਵੈਰੀ ਗੁੱਡ, ਇਹ ਮਜ਼ਾ ਆ ਗਿਆ ਜੀ, ਇਹ ਮਜ਼ਾ ਆ ਗਿਆ ਜੀ। ਇਹ ਮਸ਼ੂਕ ਦੀ ਸਹੁੰ ਪਾਈ ਹੈ ਨਾ, ਇਹ ਮਸ਼ੂਕ ਦੀ ਸਹੁੰ ਪਾਈ ਹੈ। ਆਓ ਮੇਰੇ ਬਾਪੂ ਜੀ ਸਭ ਤੋਂ ਪਹਿਲਾਂ ਤਾੜੀਆਂ ਮਾਰਨ ਡਏ ਹੋਏ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ, ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ ਲਾਲ ਫੁੱਲਾਂ ਵਾਲੀ ਸਾਡੇ ਤੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਓਹੋ, ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਓਹੋ, ਦਿੱਤਾ ਹੋਵੇ ਯਾਰਾਂ ਨੂੰ ਮਸ਼ੂਕਾਂ ਨੇ ਜੇ ਟਾਈਮ ਨੀ, ਹੋਵੇ ਜੇ ਬਿਮਾਰ ਬੰਦਾ ਤਾਂ ਵੀ ਹੁੰਦਾ ਕਾਇਮ ਨੀ। ਦਿੱਤਾ ਹੋਵੇ ਯਾਰਾਂ ਨੂੰ ਮਸ਼ੂਕਾਂ ਨੇ ਜੇ ਟਾਈਮ ਨੀ, ਹੋਵੇ ਜੇ ਬਿਮਾਰ ਬੰਦਾ ਤਾਂ ਵੀ ਹੁੰਦਾ ਕਾਇਮ ਨੀ। ਹੁੰਦੀ ਆ ਦਲੇਰੀ ਉਦੋਂ ਸ਼ੇਰ ਵਰਗੀ ਨੀ, ਰੂੜੀ ਮਾਰਕਾ ਵੀ ਅੱਧੀ ਅੱਗ ਲਾਈ ਹੁੰਦੀ ਆ। ਹੁੰਦੀ ਆ ਦਲੇਰੀ ਉਦੋਂ ਸ਼ੇਰ ਵਰਗੀ ਨੀ, ਰੂੜੀ ਮਾਰਕਾ ਵੀ ਅੱਧੀ ਅੱਗ ਲਾਈ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ ਲਾਲ ਫੁੱਲਾਂ ਵਾਲੀ ਸਾਡੇ ਤੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਓਹੋ, ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਪਿੰਡ ਗੰਡੀ ਵਿੰਡ ਵਾਲਾ ਮੇਲਾ ਕੱਲ ਰਾਤ ਵੇ, ਸਾਰੀ ਰਾਤ ਤੇਰੀ ਸਾਡੀ।
ਉਹ ਮਹਾਰਾਜ ਠਹਿਰ ਜੋ। ਪਿੰਡ ਗੰਡੀ ਵਿੰਡ ਵਾਲਾ ਮੇਲਾ ਕੱਲ ਰਾਤ ਵੇ। ਪਿੰਡ ਗੰਡੀ ਵਿੰਡ ਹੈ, ਇਹ ਲੁਧਿਆਣੇ ਦਾ ਮੇਲਾ ਹੈ, ਇਹ ਲੁਧਿਆਣੇ ਦਾ ਮੇਲਾ ਹੈ। ਨਹੀਂ, ਇਹ ਲੁਧਿਆਣੇ ਦਾ ਮੇਲਾ ਹੈ, ਇਹ ਲੁਧਿਆਣੇ ਦੇ ਲੋਕ ਨੇ, ਇੱਥੇ ਲੁਧਿਆਣੇ ਦਾ ਮੇਲਾ ਕਹਿਣਾ ਪਊਗਾ। ਉਹ ਗੰਡੀਵਿੰਡ ਮੇਰਾ ਪਿੰਡ ਹੈ, ਉਹ ਕੈਸਰ ਦੇ ਵਿੱਚ ਕਹਿਤਾ ਕਹਤੇ ਪਿੰਡ ਗੰਡੀ ਵਿੰਡ ਵਾਲਾ ਮੇਲਾ ਕੱਲ ਰਾਤ ਵੇ। ਇਹ ਲੁਧਿਆਣੇ ਦੇ ਲੋਕ ਨੇ, ਇੱਥੇ ਲੁਧਿਆਣੇ ਦਾ ਮੇਲਾ ਕਹਿਣਾ ਪਊਗਾ। ਚੰਨਾ ਲੁਧਿਆਣੇ ਵਾਲਾ ਮੇਲਾ ਕੱਲ ਰਾਤ ਵੇ, ਤੇਰੀ ਸਾਡੀ ਸਾਰੀ ਰਾਤ। ਅੱਗੋਂ ਤੈਨੂੰ ਪਤਾ ਹੀ ਹੈ। ਚੰਨਾ ਲੁਧਿਆਣੇ ਵਾਲਾ ਮੇਲਾ ਕੱਲ ਰਾਤ ਵੇ, ਤੇਰੀ ਸਾਡੀ ਸਾਰੀ ਰਾਤ ਹੋਊ ਮੁਲਾਕਾਤ ਵੇ। ਉਹ ਮਹਾਰਾਜਾ ਲੁਧਿਆਣੇ ਦੇ ਲੋਕ ਨੇ, ਇੱਥੇ ਲੁਧਿਆਣੇ ਦਾ ਮੇਲਾ ਕਹਿਣਾ ਪਊ। ਚੰਨਾ ਲੁਧਿਆਣੇ ਵਾਲਾ ਮੇਲਾ ਕੱਲ ਰਾਤ ਵੇ। ਮੈਂ ਐਵੇਂ ਕਹਿਦਾ ਮੇਰੇ ਆਖਿਆਂ ਗੱਲ ਨਹੀਂ ਬਣਨੀ ਜਿਹੜੀ ਤੇਰੇ ਆਖਿਆਂ ਬਣਨੀ। ਚੰਨਾ ਲੁਧਿਆਣੇ ਵਾਲਾ ਮੇਲਾ ਕੱਲ ਰਾਤ ਵੇ। ਉਹ ਮਹਾਰਾਜ ਇਹ ਤੇ ਕਹਿਣਾ ਹੀ ਪੈਣਾ, ਕਹੇਂਗੀ ਤੇ ਜਾਨ ਛੁੱਟਣੀ ਨਹੀਂ ਤੇ ਇਦਾਂ ਖੜੀ ਰਹੇਂਗੀ ਸਾਰੀ ਰਾਤ। ਨਾਲੇ ਮੇਰੇ ਆਖੇ ਕਹਿ ਦੇਂਗੀ ਚੰਗੀ ਰਹੇਂਗੀ, ਨਹੀਂ ਤੇ ਫਿਰ ਉਹ ਲੁਧਿਆਣੇ ਵਾਲੇ ਅਖਵਾਉਣਗੇ। ਚੰਨਾ ਲੁਧਿਆਣੇ ਵਾਲਾ ਮੇਲਾ ਕੱਲ ਰਾਤ ਵੇ। ਅੱਛਾ ਵੀ ਗੱਲ ਇਹ ਹੈ, ਗੱਲ ਤੇ ਸਿੱਧੀ ਹੈ, ਚੰਨਾ ਲੁਧਿਆਣੇ ਵਾਲਾ ਮੇਲਾ ਕੱਲ ਰਾਤ ਵੇ, ਤੇਰੀ ਸਾਡੀ ਸਾਰੀ ਰਾਤ ਹੋਊ ਮੁਲਾਕਾਤ ਵੇ। ਅ ਗੰਡੀਵਿੰਡ ਨਾਲੋਂ ਮੇਰੇ ਪਿੰਡ ਨੂੰ ਸਗੋਂ ਜ਼ਿਆਦਾ ਸੌਖਾ ਸਿੱਧਾ ਹੀ ਹੈ। ਪਰ ਉਹ ਕਈ ਵਾਰੀ ਕੀ ਹੁੰਦਾ ਹੈ ਕਿ ਕਿਸੇ ਸਿੰਗਰ ਬੰਦੇ ਨੂੰ, ਗਾਇਕ ਬੰਦੇ ਨੂੰ ਕੋਈ ਨਵਾਂ ਲਫ਼ਜ਼ ਪਹਿਲੀ ਵਾਰੀ ਉਹਨੂੰ ਗਾਇਕੀ ਦੇ ਵਿੱਚ, ਸੁਰ ਦੇ ਵਿੱਚ, ਤਾਲ ਦੇ ਵਿੱਚ, ਰਿਦਮ ਦੇ ਵਿੱਚ, ਬਹਿਰ ਦੇ ਵਿੱਚ ਕਹਿਣਾ ਕਈ ਵਾਰੀ ਔਖਾ ਪੈ ਜਾਂਦਾ ਹੈ। ਜੇ ਤੇ ਇਹਨੇ ਸਹੀ ਕਹਿਤਾ, ਤੁਹਾਡੇ ਸ਼ਹਿਰ ਦਾ ਨਾਂ ਸਹੀ ਲੈਤਾ, ਚੰਨਾ ਲੁਧਿਆਣੇ ਵਾਲਾ ਮੇਲਾ ਕੱਲ ਰਾਤ ਵੇ, ਤੇਰੀ ਸਾਡੀ ਸਾਰੀ ਰਾਤ, ਐ ਜੇ ਤੇ ਇਹਨੇ ਸਹੀ ਗਾਤਾ, ਇੰਨੀਆਂ ਜ਼ੋਰਦਾਰ ਤਾੜੀਆਂ ਮਾਰਨੀਆਂ, ਇੰਨੀਆਂ ਜ਼ੋਰਦਾਰ ਤਾੜੀਆਂ ਮਾਰਨੀਆਂ। ਐ ਵਾਘੇ ਬਾਰਡਰ ਦੇ ਲਾਗੇ ਇਹਦੇ ਪੇਕਿਆਂ ਦੇ ਪਿੰਡ, ਯਾਨੀ ਮੇਰੇ ਸਹੁਰਿਆਂ ਦੇ ਪਿੰਡ ਓਡਰ, ਉਹਨਾਂ ਨੂੰ ਤਾੜੀਆਂ ਦੀ ਆਵਾਜ਼ ਜਾਣੀ ਚਾਹੀਦੀ, ਪਤਾ ਲੱਗਣਾ ਚਾਹੀਦਾ ਸਾਡੀ ਕੁੜੀ ਅੱਜ ਸਫੈਦੇ ਵਾਲੇ ਬਾਬੇ ਦੇ ਲੁਧਿਆਣੇ ਦੇ ਮੇਲੇ 'ਚ ਗਾਉਣ ਡਈ। ਚੰਨਾ ਲੁਧਿਆਣੇ ਵਾਲਾ ਮੇਲਾ ਕੱਲ ਰਾਤ ਵੇ। ਇੱਕ ਵਾਰੀ ਦੱਸਦਾ, ਵੀਹ ਵਾਰੀ ਦੱਸਦਾ। ਚੰਨਾ ਲੁਧਿਆਣੇ ਵਾਲਾ ਮੇਲਾ ਕੱਲ ਰਾਤ ਵੇ, ਚੰਨਾ ਲੁਧਿਆਣੇ ਵਾਲਾ ਮੇਲਾ ਕੱਲ ਰਾਤ ਵੇ।
ਚੰਨਾ ਲੁਧਿਆਣੇ ਵਾਲਾ ਮੇਲਾ ਕੱਲ ਰਾਤ ਵੇ, ਸਾਰੀ ਰਾਤ ਤੇਰੀ ਸਾਡੀ ਹੋ ਮੁਲਾਕਾਤ ਵੇ।
ਤਾੜੀਆਂ।
ਚੰਨਾ ਲੁਧਿਆਣੇ ਵਾਲਾ ਮੇਲਾ ਕੱਲ ਰਾਤ ਵੇ, ਸਾਰੀ ਰਾਤ ਤੇਰੀ ਸਾਡੀ ਹੋ ਮੁਲਾਕਾਤ ਵੇ। ਲੱਗਣਾ ਏ ਖਾੜਾ ਉੱਥੇ ਸਾਗਰ ਦਾ ਚੰਨਾ, ਸਾਰੀ ਦੁਨੀਆ ਵੇ ਆਰਿਆਂ ਨੇ ਲਾਈ ਹੁੰਦੀ ਆ।
ਓਹੋ,
ਲੱਗਣਾ ਏ ਖਾੜਾ ਉੱਥੇ ਸਾਗਰ ਦਾ ਚੰਨਾ, ਸਾਰੀ ਦੁਨੀਆ ਵੇ ਆਰਿਆਂ ਨੇ ਲਾਈ ਹੁੰਦੀ ਆ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ, ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ, ਨੀ ਤੇਰੇ ਬੁੜੇ ਨੇ ਦਰਾਂ 'ਚ ਮੰਜੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਦਰਜਾਈ ਹੁੰਦੀ ਆ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ, ਨੀ ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਜ਼ੋਰਦਾਰ ਤਾੜੀਆਂ ਇੱਕ ਵਾਰੀ। ਹਾਂ ਵੀ ਵੀਰੋ, ਇੱਕ ਗੱਲ ਦੀ ਮਾਫੀ ਚਾਹਾਂਗਾ। ਹਾਂਜੀ, ਇਹ ਜੀ ਕੋਈ ਨਹੀਂ, ਫਿਰ ਦੁਬਾਰਾ ਰਿਪੀਟ ਕਰ ਦਿਆਂਗੇ ਕੁਝ ਦੇਰ ਬਾਅਦ।